ਇਹਨੂੰ ਅਗਾਹ ਹੋ ਜਾਣਾ ਚਾਹੀਦਾ ਵੀ ਮੈਂ ਕਿਹੜੇ ਧਰਮ ਦੇ ਨਾਲ ਤੇ ਕਿਹੜੀਆਂ ਸਿੱਖ ਕੌਮ ਦੇ ਨਾਲ ਮੈਂ ਇਹੋ ਜਿਹੇ ਪੰਗੇ ਲੈ ਰਹੀ ਹਾਂ। ਜਿਹਨੇ ਵੀ ਪੰਗਾ ਲਿਆ ਨਾ, ਉਹ ਅੱਜ ਤੱਕ ਬਚਿਆ ਨਹੀਂ, ਬਚਣਾ ਇਹਨੇ ਵੀ ਨਹੀਂ, ਇਹ ਵੀ ਮੈਂ ਤੁਹਾਨੂੰ ਦੱਸ। ਜੇ ਇਹਦੀ ਸੋਚ ਹੀ ਇੱਕ ਦੋ ਧਿਰਾਂ ਨੂੰ ਜਾਂ ਦੋ ਮਜ਼ਹਬਾਂ ਨੂੰ ਲੜਾਉਣ ਦੀ ਹੈ ਤੇ ਦੇਸ਼ ਧਰੋਹ ਦਾ ਕੰਮ ਹੈ। ਜ਼ਖਮ ਜਿਹੜੇ ਉਹ ਭਰਨੇ ਤੇ ਨਹੀਂ ਭਰ ਨਹੀਂ ਸਕਦੇ, ਪਰ ਉਹ ਜ਼ਖਮ ਜਿਹੜੇ ਉਹ ਦੱਬ ਗਏ ਸੀ। ਇਹਨੇ ਇਸ ਗੱਲ ਦੇ ਨਾਲ ਉਹਨਾਂ ਜ਼ਖਮਾਂ ਨੂੰ ਫਿਰ ਹਰਿਆ ਕਰਤਾ। ਉਹ ਹੁਣ ਟੀਜ਼ਰ ਸੀ, ਟੀਜ਼ਰ 'ਚ ਤਾਂ ਪਿਛਲੇ ਉਹ ਸਿਰਫ ਦਸ ਬਾਰਾਂ ਪੰਦਰਾਂ ਸੈਕਿੰਡ ਨੇ। ਬਾਕੀ ਜੇ ਫਿਲਮ ਜੇ ਕਿਤੇ ਰਿਲੀਜ਼ ਹੋ ਜਾਂਦੀ ਹੈ ਜਾਂ ਕਿਤੇ ਇਹ ਚੱਲਦੀ ਹੈ, ਫਿਰ ਤਾਂ ਇਹ ਸਿੱਖਾਂ ਦਾ ਅਕਸ ਹੀ ਖਰਾਬ ਕਰਦੇ ਵੀ ਇਹ ਟਕੇ ਟਕੇ ਤੇ ਜਾਂ ਇਹ ਪੈਸਿਆਂ ਦੀਆਂ ਵਿਕੀਆਂ ਹੋਈਆਂ ਔਰਤਾਂ। ਇੱਕ ਪਗੜੀ ਧਾਰੀ ਨੂੰ ਸਾਰਿਆਂ ਨੂੰ ਉਹਨਾਂ ਨੂੰ ਅੱਤਵਾਦੀ ਕਹਿ ਦੇਣਾ, ਟਿਕਟ ਦੇ ਕੇ ਤੇ ਇਹਨੂੰ ਐਮਪੀ ਬਣਾਤਾ, ਇਹ ਤੇ ਡਿਜ਼ਰਵ ਹੀ ਨਹੀਂ ਕਰਦੀ, ਇਹ ਸਮਾਜ ਦੇ ਵਿੱਚ ਰਹਿਣ ਯੋਗ ਹੀ ਨਹੀਂ। ਤੇ ਨਾਲੇ ਅਸੀਂ ਬੀਇੰਗ ਅ ਸਿੱਖ ਅਸੀਂ ਕਿਉਂ ਬਰਦਾਸ਼ਤ ਕਰੀਏ, ਸਾਨੂੰ ਕਿਉਂ ਨੈਗੇਟਿਵ ਬਣਾ ਕੇ ਪੇਸ਼ ਕੀਤਾ ਜਾਏ? ਜੇ ਕਿਤੇ ਆਪਣੀਆਂ ਸ਼ਹਾਦਤਾਂ ਨਾ ਦਿੱਤੀਆਂ ਹੁੰਦੀਆਂ, ਇਹ ਇਕੱਲੀ ਕੰਗਨਾ ਰਣੌਤ ਨਹੀਂ, ਪੂਰਾ ਹਿੰਦੂ ਧਰਮ ਉਹ ਖਤਮ ਹੋ ਜਾਣਾ ਸੀ। ਹਿੰਦੂ ਧਰਮ ਨੇ ਸਾਰੇ ਜਿੰਨੇ ਸੀ ਇਹ ਲੇਡੀਜ਼ ਬੁਰਕਿਆਂ 'ਚ ਮਿਲਦੀਆਂ ਤੇ ਦੂਜੇ ਜਿਹੜੇ ਨੇ ਉਹ ਆਪਣੀਆਂ ਸੁੰਨਤਾਂ ਕਰਾ ਕੇ ਤੇ ਉਹ ਮੁਸਲਮਾਨ ਬਣੇ ਹੁੰਦੇ। ਚਲੋ ਜੇ ਐਮਪੀ ਬਣ ਗਈ, ਅੱਜ ਉਹ ਬੀਜੇਪੀ ਦਾ ਚਿਹਰਾ ਤੇ ਹੈ ਨਾ, ਬੀਜੇਪੀ ਦੀ ਕੈਂਡੀਡੇਟ ਤੋਂ ਐਮਪੀ ਬਣੀ ਨਾ, ਤੇ ਬੀਜੇਪੀ ਉਹਨੂੰ ਰੋਕੇ ਵੀ ਅਸੀਂ ਤੇ ਸਿੱਖਾਂ ਦੇ ਲਈ ਆ ਸੋਚ ਰਹੇ ਹਾਂ, ਤੂੰ ਇਹ ਸਿੱਖਾਂ ਦੇ ਅਗੇਂਸਟ ਵਾਲੀ ਕਿੱਥੋਂ ਗੱਲ ਤੇ ਆ ਗਈ? ਸਰਕਾਰ ਤੱਕਰ, ਸੈਂਟਰ ਦੀ ਸਰਕਾਰ ਤੱਕਰ, ਸਟੇਟ ਦੀ ਸਰਕਾਰ ਤੱਕਰ ਮੈਂ ਇੱਕ ਆਪਣੇ ਵੱਲੋਂ ਮੰਗ ਕਰਦਾ ਕਿ ਇਸ ਬੀਬੀ ਦੇ ਉੱਤੇ ਦੇਸ਼ ਧਰੋਹ ਦਾ ਪਰਚਾ ਜਿਹੜਾ ਉਹ ਜ਼ਰੂਰ ਦਰਜ ਕੀਤਾ ਜਾਏ। ਜੋ ਕੁਝ ਇਹ ਕਰਨ ਜਾ ਰਹੀ ਹੈ ਨਾ, ਜੋ ਕੁਝ ਇਹ ਕਰ ਰਹੀ ਹੈ, ਜੋ ਇਹਦੇ ਮਨ 'ਚ ਇੱਕ ਉਹ ਜ਼ਹਿਰ ਭਰਿਆ ਹੋਇਆ ਹੈ, ਇਸ ਜ਼ਹਿਰ ਨੂੰ ਇਹ ਜਿਉਂ-ਜਿਉਂ ਆਪਣੇ ਮੂੰਹ 'ਚੋਂ ਕੱਢ ਰਹੀ ਹੈ ਨਾ, ਇਹ ਸਮਝ ਲਓ ਵੀ ਆਪਣੀ ਇੱਕ ਬਹੁਤ ਵੱਡੀ ਸਜ਼ਾ ਨੂੰ ਨਾ ਇਹ ਬੁਲਾ ਰਹੀ ਹੈ।
ਕੰਗਨਾ ਰਣੌਤ ਦੀ ਆਉਣ ਵਾਲੀ ਫਿਲਮ ਐਮਰਜੈਂਸੀ ਨੂੰ ਲੈ ਕੇ ਲਗਾਤਾਰ ਵਿਵਾਦ ਜਿਹੜਾ ਉਹ ਭਖਦਾ ਜਾ ਰਿਹਾ ਤੇ ਇਸ ਵਿਵਾਦ ਦਾ ਅਸਰ Punjab ਦੇ ਵਿੱਚ ਵੀ ਵੇਖਣ ਨੂੰ ਮਿਲਿਆ, ਜਿੱਥੇ ਲਗਾਤਾਰ ਇਸ ਫਿਲਮ ਦਾ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ। ਦੱਸ ਦਈਏ ਕਿ ਜਲੰਧਰ ਦੇ ਵਿੱਚ ਵੀ ਪਿਛਲੇ ਦੋ ਦਿਨਾਂ ਤੋਂ ਇਸ ਫਿਲਮ ਨੂੰ ਲੈ ਕੇ ਲਗਾਤਾਰ ਵਿਰੋਧ ਜਿਹੜਾ ਉਹ ਜਾਰੀ ਹੈ ਤੇ ਸਾਡੇ ਨਾਲ ਸਿੱਖ ਤਾਲਮੇਲ ਕਮੇਟੀ ਦੇ ਪ੍ਰਧਾਨ ਹਰਪਾਲ ਚੱਢਾ ਜੀ ਮੌਜੂਦ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਰ, ਐਮਰਜੈਂਸੀ ਫਿਲਮ ਨੂੰ ਲੈ ਕੇ ਲਗਾਤਾਰ Punjab ਦੇ ਵਿੱਚ ਵਿਰੋਧ ਹੋ ਰਿਹਾ, ਤੁਹਾਡੇ ਵੱਲੋਂ ਵੀ ਇਸ ਫਿਲਮ ਦਾ ਵਿਰੋਧ ਕੀਤਾ ਜਾ ਰਿਹਾ, ਕੀ ਕਾਰਨ ਹੈ ਇਸ ਫਿਲਮ ਦਾ?
ਪਹਿਲਾਂ ਤਾਂ ਮੈਂ ਆਪ ਜੀ ਦੇ ਜਿੰਨੇ ਵਿਊਅਰਸ ਨੇ ਉਹਨਾਂ ਸਾਰਿਆਂ ਨੂੰ ਫਤਿਹ ਦੀ ਸਾਂਝ ਬੁਲਾਨਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਮੂਵੀ ਹੈ ਨਾ ਜੀ, ਜਾਂ ਇਸ ਮੂਵੀ ਤੋਂ ਵੀ ਜੇ ਇੱਕ ਸਟੈਪ ਜਾਂ ਦੋ ਸਟੈਪ ਪਿੱਛੇ ਜਾਈਏ ਤੇ ਇਹ ਜਿਹੜੀ ਕੰਗਨਾ ਰਣੌਤ ਹੈ, ਜਿਹੜੀ ਕੰਗਨਾ ਰਣੌਤ ਹੈ, ਇਹਦਾ ਜਿਹੜਾ ਇੱਕ ਸੋਚ ਜਾਂ ਇਹਦੀ ਇੱਕ ਜਿਹੜਾ ਮੈਂਟਲ ਲੈਵਲ ਹੈ, ਉਹਦੇ ਵਿੱਚ ਉਹ ਇਹ ਹੰਡਰਡ ਪਰਸੈਂਟ ਇਹ ਉਹਦੀ ਮਨਸ਼ਾ ਜਿਹੜੀ ਹੈਗੀ ਹੈ ਉਹ ਇਹ ਹੈਗੀ ਹੈ ਵੀ ਇਹਨੇ ਸਿੱਖਾਂ ਨੂੰ ਟੀਜ਼ ਕਰਕੇ ਔਰ ਉਸ ਟੀਜ਼ ਦੇ ਨਾਲ ਜਿੱਦਾਂ ਇੱਕ ਫਿਲਮ ਇੰਡਸਟਰੀ ਦੇ ਵਿੱਚ ਜਿਹੜੀ ਕੋਈ ਚੀਜ਼ ਨੂੰ ਜਦੋਂ ਕਿਸੇ ਦੀ ਉਹ ਚੈਨਲ ਦੀ ਜਾਂ ਕਿਸੇ ਦੀ ਕੋਈ ਟੀ ਆਰ ਪੀ ਉਹ ਦੇ ਰਿਲੇਟਡ ਉਹਨਾਂ ਦੀ ਇੱਕ ਉਹ ਹੋਵੇ ਟਾਰਗੇਟ, ਤੇ ਉਹ ਫਿਰ ਉਹ ਕੋਈ ਨਾ ਕੋਈ ਇਹੋ ਜਿਹੀ ਇੱਕ ਅਟੈਂਪਟ ਕਰਦੇ ਆ ਜਿਹਦੇ ਨਾਲ ਕਿ ਉਹ ਚੀਜ਼ ਦੀ ਜਿਹੜੀ ਟੀ ਆਰ ਪੀ ਹੈ ਜਾਂ ਉਹਦੀ ਜਿਹੜੀ ਪਬਲਿਸਿਟੀ ਹੈ, ਉਹ ਬਹੁਤ ਵੱਡੇ ਲੈਵਲ ਤੇ ਹੋ ਜਾਏ। ਇਹਨੇ ਉਸੇ ਹੀ ਮਕਸਦ ਦੇ ਨਾਲ ਜਦੋਂ ਕਿਸਾਨ ਅੰਦੋਲਨ ਚੱਲਿਆ, ਕਿਸਾਨ ਅੰਦੋਲਨ ਦੇ ਵਿੱਚ ਜਿੰਨੀਆਂ ਵੀ ਮੈਂ ਬੀਬੀਆਂ ਜਾਂ ਜਿੰਨੇ ਮੇਲ ਪਰਸਨ ਸਾਰੇ ਜਿੰਨੇ ਉਸ ਵਿੱਚ ਉਹ ਸ਼ਾਮਲ ਹੋਏ, ਉਹਦੇ ਵਿੱਚ ਇਹਨੇ ਜਿਹੜਾ ਉਹ ਇੱਕ ਤਰ੍ਹਾਂ ਦਾ ਬੀਬੀਆਂ ਨੂੰ, ਕਿਉਂਕਿ ਉਹਨਾਂ ਬੀਬੀਆਂ ਦੇ ਵਿੱਚ ਸਾਡੀਆਂ ਮਾਤਾਵਾਂ ਵੀ, ਭੈਣਾਂ ਵੀ, ਹੋਰ ਵੀ ਸਾਡੇ ਜਿਹੜੇ ਦੂਰੋਂ ਨੇੜਿਓਂ ਜਾਂ ਹੋਰ ਜਿੰਨੇ ਉਸ ਜਿਹੜਾ ਇੱਕ ਮੂਵਮੈਂਟ ਸੀ, ਉਸ ਮੂਵਮੈਂਟ ਦੇ ਵਿੱਚ ਜਿਹੜੇ ਉਹ ਸ਼ਾਮਲ ਹੋਏ, ਉਹਨਾਂ ਦੀ ਇੱਕ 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 ਸੋਚ ਸੀ ਵੀ ਹਾਂ ਵੀ ਕਿਸਾਨੀ ਨਾਲ ਜਾਂ ਪੰਜਾਬੀਅਤ ਨਾਲ ਇਹ ਧੱਕਾ ਹੋ ਰਿਹਾ। ਉਸ ਧੱਕੇ ਦੇ ਉੱਤੇ ਉਹਨਾਂ ਨੇ ਐਜੀਟੇਸ਼ਨ ਦਾ ਉਹ ਰੂਪ ਲਿਆ। ਹੁਣ ਉਸ ਐਜੀਟੇਸ਼ਨ 'ਤੇ ਜੇ ਕੋਈ ਬੀਬੀਆਂ ਸ਼ਾਮਲ ਹੋਈਆਂ ਜਾਂ ਕੋਈ ਮੇਲ ਪਰਸਨ ਸ਼ਾਮਲ ਹੋਏ ਨੇ, ਬੀਬੀਆਂ ਨੂੰ ਉਹਨੇ ਵਰਡਸ ਉਹ ਦਿੱਤੇ ਵੀ ਇਹ ਟਕੇ ਟਕੇ ਤੇ ਜਾਂ ਇਹ ਪੈਸਿਆਂ ਦੀਆਂ ਵਿਕੀਆਂ ਹੋਈਆਂ ਔਰਤਾਂ, ਇਹ that means she wants ਕਿ ਹਾਂ ਬਈ ਇਹ ਮੈਂ ਟੀਜ਼ ਕਰਾਂ, ਇਸ ਚੀਜ਼ ਦਾ ਰਿਐਕਸ਼ਨ ਆਏ ਔਰ ਮੈਨੂੰ ਉਹਦੇ ਵਿੱਚ ਜਿਹੜੀ ਹੈ ਉਹ ਇੱਕ ਪਬਲਿਸਿਟੀ ਕ੍ਰੀਏਟ ਹੋ ਜਾਏ, ਮੇਰੀ ਇੱਕ ਹਾਈਪ ਕ੍ਰੀਏਟ ਹੋ ਜਾਏ ਵੀ ਮੈਂ ਉਹਦੇ ਨਾਲ ਉਹ ਕਰਾਂ। ਹਰ ਇੱਕ ਪਗੜੀਧਾਰੀ ਨੂੰ, ਇੱਕ ਦਸਤਾਰ ਬੰਨ੍ਹੇ ਹੋਏ ਬੰਦੇ ਨੂੰ, ਹਰ ਇੱਕ Punjab 'ਚ ਹੋਵੇ ਜਾਂ ਕਿਤੇ ਵੀ ਹੋਵੇ, ਇੱਕ ਪਗੜੀਧਾਰੀ ਨੂੰ ਸਾਰਿਆਂ ਨੂੰ ਉਹਨਾਂ ਨੂੰ ਅੱਤਵਾਦੀ ਕਹਿ ਦੇਣਾ, ਇਹ ਕਿੱਡੀ ਕੁ ਵੱਡੀ ਪਤਾ ਨਹੀਂ ਕਿਹੜੀ ਸੋਚ ਦੀ ਮਾਲਕ ਹੈ। ਮੈਨੂੰ ਤਾਂ ਪਤਾ ਨਹੀਂ ਇਹਨੂੰ ਕਿਉਂ ਉਸ ਬੀਜੇਪੀ ਨੇ ਇਹਨੂੰ ਉਹਦੀ ਉਹ ਐਮਪੀ ਦੀ ਟਿਕਟ ਦੇ ਕੇ ਤੇ ਇਹਨੂੰ ਉਹ ਐਮਪੀ ਬਣਾਤਾ। ਇਹ ਤੇ ਡਿਜ਼ਰਵ ਹੀ ਨਹੀਂ ਕਰਦੀ, ਇਹ ਸਮਾਜ ਦੇ ਵਿੱਚ ਰਹਿਣ ਯੋਗ ਵੀ ਨਹੀਂ, ਜਿਹਦੀ ਮਨਸ਼ਾ, ਜਿਹਦੀ ਸੋਚ ਇੱਥੋਂ ਤੱਕ ਹੈ ਵੀ ਉਹ ਕਿਸੇ ਫਿਰਕਿਆਂ ਨੂੰ ਟੀਜ਼ ਕਰਨਾ ਜਾਂ ਆਪਣੀ ਉਹ ਇੱਕ ਫੋਕੀ ਜਿਹੜੀ ਇੱਕ ਸ਼ੋਹਰਤ ਦੇ ਲਈ ਇਹਨਾਂ ਚੀਜ਼ਾਂ ਨੂੰ ਇੱਕ ਲਿਆਉਣਾ, ਉਹ ਬੜੀ ਮਾੜੀ ਗੱਲ ਹੈ। ਹੁਣ ਤੁਸੀਂ ਪਲੀਜ਼ ਉਸੇ ਫਿਲਮ ਦਾ ਉਸੇ ਟੀਜ਼ਰ ਦੇ ਵਿੱਚ ਕਿਤੇ ਤੁਸੀਂ ਐਂਡ ਵਾਲੇ ਪਾਰਟ 'ਚ ਜਾਓ। ਸੋ ਪਲੀਜ਼ ਮੈਂ ਇੱਕ ਵਾਰੀ ਤੁਹਾਨੂੰ ਇਹ ਵੀ ਗੱਲ ਕਲੀਅਰ ਕਰਦਾ ਬੇਸਿਕ ਵੀ ਇਹ ਜਿਹੜੀ emergency ਹੈ, ਹਮੇਸ਼ਾ ਕੋਈ ਵੀ ਮੂਵੀ, ਕੋਈ ਵੀ ਨਾਟਕ, ਕੋਈ ਵੀ ਜਿੰਨੇ ਵੀ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਨੇ, ਉਹ ਥੀਮ ਬੇਸਡ ਹੁੰਦੀਆਂ ਨੇ। ਉਹ ਕਿਸੇ ਥੀਮ ਦੇ ਉੱਤੇ ਵਰਕ ਕਰਕੇ ਤੇ ਉਸ ਚੀਜ਼ ਨੂੰ ਉਹ ਰੱਖਿਆ ਜਾਂਦਾ ਹੈ। ਹੁਣ ਇਹ ਜਿਹੜੀ emergency ਥੀਮ ਨੂੰ ਬਣਾ ਕੇ ਜਿਹੜੀ ਇਹ ਮੂਵੀ ਬਣਾਈ ਗਈ, ਹੁਣ ਉਹ emergency ਜਿਹੜੀ ਸੀ ਉਹ ਉੱਨੀ ਸੌ ਤਿਹੱਤਰ ਜਾਂ ਉੱਨੀ ਸੌ ਪਝੱਤਰ ਤੱਕ ਹੋ ਰਹੀ। ਉਸ ਦੌਰਾਨ ਹੁਕਮਰਾਨ ਪਾਰਟੀ ਜਿਹੜੀ ਉਹ ਕਾਂਗਰਸ ਸੀ, ਉਹਦੀ ਉਹ ਮੁੱਖ ਮੰਤਰੀ ਜਿਹੜੀ, ਉਹ ਸੌਰੀ ਪ੍ਰਧਾਨ ਮੰਤਰੀ ਜਿਹੜੀ ਸੀ ਉਹ ਇੰਦਰਾ ਗਾਂਧੀ ਸੀ।
ਉਹ ਕਾਂਗਰਸ 'ਚ ਹੈ, ਇਹ ਕੰਗਨਾ ਰਣੌਤ ਬੀਜੇਪੀ 'ਚ ਹੈ। ਹੁਣ ਇਹਨਾਂ ਦੀ ਆਪਸੀ ਉਹ ਜਿਹੜੀ ਇੱਕ ਆਪੋਜੀਸ਼ਨ ਵਾਲੀ ਗੱਲ ਜਾਂ ਇੱਕ ਉਹ ਪੋਲੀਟੀਕਲ ਪਾਰਟੀਆਂ ਵਾਲੀ ਗੱਲ, ਉਹਦੇ ਵਿੱਚ ਇਹ ਇੱਕ ਦੂਜੇ ਉੱਤੇ ਉਹ ਮੂਵੀਜ਼ ਬਣਾਉਣਾ, ਉਹਨੂੰ ਇੱਕ ਗੱਲ ਨੂੰ ਬਣਾ ਕੇ ਰੱਖਣਾ ਜਾਂ ਕਰਨਾ, ਉੱਥੋਂ ਤੱਕ ਤਾਂ ਉਹ ਸੀਮਤ ਹੈ। ਠੀਕ ਹੈ, ਪੋਲੀਟੀਕਲ ਪਾਰਟੀਆਂ ਇੱਕ ਦੂਜੇ ਨਾਲ ਇਹ ਕਰਦੀਆਂ। ਹੁਣ emergency ਜਿਹੜੀ ਉੱਨੀ ਸੌ ਪਚੱਤਰ ਚ ਖਤਮ ਹੋ ਗਈ, ਤੁਸੀਂ ਉਸ ਨੂੰ ਖਿੱਚ ਕੇ, ਉਸ ਫਿਲਮ ਨੂੰ ਉਹ ਖਿੱਚ ਕੇ ਉਹ ਕਿੱਥੇ ਤੱਕਰ ਉਹਦਾ ਉੱਨੀ ਸੌ ਚੁਰਾਸੀ ਤੱਕਰ ਲੈ ਗਏ, ਔਰ ਕਿਤੇ ਵੀ ਉਹ ਸਿੱਖ ਕਮਿਊਨਿਟੀ ਨੂੰ ਐਦਾਂ ਦੇ ਢੰਗ ਨਾਲ ਪੇਸ਼ ਕਰਨਾ ਕਿ ਇਹ ਤੇ ਜ਼ਾਲਮ ਔਰ ਇਹ ਤੇ ਉਹ ਮੁਲਜ਼ਮ ਨੇ ਜਾਂ ਇਹ ਤਾਂ ਅੱਤਵਾਦੀ ਜਾਂ ਇਹ ਦਹਿਸ਼ਤਗਰਦ ਨੇ, ਉਹਨਾਂ ਨੂੰ ਉੱਥੇ ਦਿਖਾਤਾ ਵੀ ਇੱਕ ਫਿਰਕੇ ਦੇ ਬੰਦਿਆਂ ਨੂੰ ਬੱਸਾਂ ਚੋਂ ਲਾਹ ਕੇ ਤੇ ਉਹ ਮਾਰਦਿਆਂ ਦੇ ਸੀਨ ਦਿਖਾਣੇ। That means ਕਿ ਇਹਦੀ ਜਿਹੜੀ ਮਨਸ਼ਾ ਹੈ, ਇਹ ਦੋਨਾਂ ਜਿਹੜੀ ਅੱਜ ਇੱਕ ਜ਼ਖਮ ਜਿਹੜੇ ਉਹ ਭਰਨੇ ਤੇ ਨਹੀਂ ਭਰ ਨਹੀਂ ਸਕਦੇ, ਪਰ ਉਹ ਇੱਕ ਤਰ੍ਹਾਂ ਦੇ ਉਹ ਜ਼ਖਮ ਜਿਹੜੇ ਉਹ ਦੱਬ ਗਏ ਸੀ। ਇਹਨੇ ਇਸ ਗੱਲ ਦੇ ਨਾਲ ਉਹਨਾਂ ਜ਼ਖਮਾਂ ਨੂੰ ਫਿਰ ਹਰਿਆ ਕਰਤਾ। ਫਿਰ ਉਹ ਦੋਨਾਂ ਕੁਨਬਿਆਂ ਦੇ ਵਿੱਚ, ਦੋਨਾਂ ਧਰਮਾਂ ਦੇ ਵਿੱਚ ਇਹਨੇ ਉਹ ਫਿਰ ਸੋਚ ਖੜੀ ਕਰਾਤੀ, ਫਿਰ ਉਹ ਹਿੰਦੂ ਸਿੱਖ ਦਾ ਸਵਾਲ ਵਧਾਤਾ। ਇਹ ਕਾਹਦੀ ਐਮਪੀ ਹੋਈ, ਇਹ ਕਾਹਦੀ ਬੀਜੇਪੀ ਪਾਰਟੀ ਦੀ ਰਿਪਰੈਜ਼ੈਂਟੇਟਿਵ ਬਣੀ, ਜੇ ਇਹਦੀ ਸੋਚ ਹੀ ਇੱਕ ਦੋ ਧਿਰਾਂ ਨੂੰ ਜਾਂ ਦੋ ਮਜ਼ਹਬਾਂ ਨੂੰ ਲੜਾਉਣ ਦੀ ਹੈ, ਤੇ ਦੇਸ਼ ਧਰੋਹ ਦਾ ਕੰਮ ਹੈ। ਤੇ ਨਾਲੇ ਅਸੀਂ ਬੀਇੰਗ ਅ ਸਿੱਖ, ਅਸੀਂ ਕਿਉਂ ਬਰਦਾਸ਼ਤ ਕਰੀਏ, ਸਾਨੂੰ ਕਿਉਂ ਨੈਗੇਟਿਵ ਬਣਾ ਕੇ ਪੇਸ਼ ਕੀਤਾ ਜਾਏ? ਮੇਰੀ ਇੱਕ ਗੱਲ ਨੂੰ ਸਮਝੋ ਵੀ ਸਾਨੂੰ ਕਿਸ ਮੈਂ ਚਲੋ ਪਲੀਜ਼ ਮੈਂ ਇੱਕ ਸਿੱਖ ਧਰਮ 'ਚ ਪੈਦਾ ਹੋਇਆ ਜਾਂ ਮੈਂ ਇੱਕ ਸਿੱਖ ਕਮਿਊਨਿਟੀ ਤੋਂ ਆਪਣਾ ਇਹਦਾ ਆਪਣਾ ਕਰਦੇ ਹਾਂ, ਅਸੀਂ ਸਿੱਖ ਤਾਲਮੇਲ ਕਮੇਟੀ ਰਨ ਕਰਦੇ ਹਾਂ ਆਪਣੀ, ਜਾਂ ਉਹਦੇ 'ਚ ਮੈਂ ਜੋ ਵੀ ਚਲੋ ਮੈਨੂੰ ਤੁਸੀਂ ਕੋਈ ਬਣਾ ਲਓ ਅਹੁਦੇਦਾਰ, ਪਰ ਮੈਂ ਬਤੌਰ ਸਿੱਖ ਹੋਣ ਦਾ ਮਾਣ ਕਰਦਾ, proud to be a Sikh. Sikh ਕੌਮ ਦਾ, ਸਿੱਖ ਗੁਰੂ ਸਾਹਿਬਾਨ ਦਾ ਜਾਂ ਸਾਡੇ ਸਿੱਖਾਂ ਦੇ ਪਿਛੋਕੜ ਨੂੰ ਕਿਤੇ ਉਹਨੂੰ ਪੋਜ਼ਿਟਿਵਿਟੀ 'ਚ ਲੈ ਕੇ ਦਿਖਾਓ ਤਾਂ ਸਹੀ। ਜੇ ਅੱਜ ਇਸ ਆਪਾਂ ਅੱਜ ਦੋ ਹਜ਼ਾਰ ਚੌਵੀ 'ਚ ਬੈਠੇ ਹਾਂ, ਜੇ ਕਿਤੇ ਸਾਡੇ ਗੁਰੂ ਸਾਹਿਬਾਨ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੇ ਕਿਤੇ ਆਪਣੀਆਂ ਸ਼ਹਾਦਤਾਂ ਨਾ ਦਿੱਤੀਆਂ ਹੁੰਦੀਆਂ, ਇਹ ਇਕੱਲੀ ਕੰਗਨਾ ਰਣੌਤ ਨਹੀਂ, ਪੂਰਾ ਹਿੰਦੂ ਧਰਮ ਉਹ ਖਤਮ ਹੋ ਜਾਣਾ ਸੀ। ਹਿੰਦੂ ਧਰਮ ਨੇ ਸਾਰੇ ਜਿੰਨੇ ਸੀ ਇਹ ਲੇਡੀਜ਼ ਬੁਰਕਿਆਂ 'ਚ ਮਿਲਦੀਆਂ ਤੇ ਦੂਜੇ ਜਿਹੜੇ ਨੇ ਉਹ ਆਪਣੀਆਂ ਸੁੰਨਤਾਂ ਕਰਾ ਕੇ ਤੇ ਉਹ ਮੁਸਲਮਾਨ ਬਣੇ ਹੁੰਦੇ। ਕਿਉਂਕਿ ਜਦੋਂ ਮੁਗਲਾਂ ਨੇ ਰਾਜ ਕੀਤਾ ਨਾ, ਜਦੋਂ ਮੁਗਲਾਂ ਨੇ ਸਵਾ ਲੱਖ ਜੰਜੂ, ਕਿੰਨੀ ਫਿਗਰ ਹੈ, ਸਵਾ ਲੱਖ ਜੰਜੂ, ਉਹਨੂੰ ਉਹ ਉਤਾਰਨਾ ਤੇ ਫਿਰ ਉਹਨੇ ਆਪਣਾ ਜਿਹੜਾ ਉਹ ਦਿਨ ਦੀ ਰੋਟੀ ਉਹ ਚਲਾਣੀ ਜਾਂ ਕਰਨੀ, ਉਹ ਸੀ ਉਦੋਂ ਦੇ ਹੁਕਮਰਾਨ। ਤੇ ਉਹ ਸਵਾ ਲੱਖ ਜੰਜੂ ਜਿਹੜਾ ਉਹ ਏਦਾਂ ਨਹੀਂ ਸੀ ਲਵਾ ਦਿੰਦੇ ਵੀ ਤੂੰ ਆ ਲਾਹ ਦੇ ਜਾਂ ਜੇ, ਉਹ ਸਿਰ ਕਲਮ ਕਰਦੇ ਸੀ। ਇਹਨਾਂ ਦੀਆਂ ਬਹੂ ਬੇਟੀਆਂ ਨੂੰ ਉਹ, ਇਹਨਾਂ ਦੀਆਂ ਸੌਰੀ ਮੈਂ ਗਲਤ ਕਹਿ ਗਿਆ, ਸਾਡੀਆਂ, ਅਸੀਂ ਤਾਂ ਆਪਣੀਆਂ ਮੰਨਦੇ ਹਾਂ, ਪਰ ਉਹ ਬਹੂ ਬੇਟੀਆਂ ਨੂੰ ਉਹ ਬਾਜ਼ਾਰਾਂ 'ਚ ਨੰਗਿਆਂ ਕਰ ਕਰਕੇ ਲਿਜਾ ਕੇ ਤੇ ਉਹ ਵੇਚਣਾ ਜਾਂ ਉਹ ਕਰਨਾ, ਉਹਨਾਂ ਨੇ ਜਿੰਨਾ ਉਸ ਧਰਮ ਦਾ ਨੁਕਸਾਨ ਕੀਤਾ ਉਹਨਾਂ ਤੇ ਕਦੀ ਕਿਸੇ ਨੇ ਕੀਤਾ ਹੀ ਨਹੀਂ। ਤੇ ਪਹਿਰੇਦਾਰੀ ਕਿਹਨੇ ਦਿੱਤੀ? ਸਿੱਖਾਂ ਨੇ।
ਸਾਡੇ ਗੁਰੂ ਸਾਹਿਬਾਨ ਨੇ ਆਪਣਾ ਆਪ ਵਾਰਿਆ। ਕਿਹਨਾਂ ਲਈ? ਇਹਨਾਂ ਲਈ। ਗੁਰੂ ਗੋਬਿੰਦ ਸਿੰਘ ਮਹਾਰਾਜ ਛੋਟੇ ਸੀ ਜਦੋਂ ਇਹ ਕਸ਼ਮੀਰੀ ਪੰਡਤ ਆ ਕੇ ਸਾਰੇ ਉੱਥੇ ਬੈਠੇ, ਉਹਨਾਂ ਕੋਲੇ ਗੱਲਾਂ ਰੱਖੀਆਂ ਤੇ ਗੁਰੂ ਮਹਾਰਾਜ ਤੇਗ ਬਹਾਦਰ ਸਾਹਿਬ ਪੁੱਛਦੇ ਨੇ ਕਿ ਯਾਰ, ਇਹ ਮੁਸੀਬਤ ਜਿਹੜੀ ਇਹਨਾਂ ਦੇ ਉੱਤੇ ਆ ਗਈ ਹੈ ਤੇ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ? ਉਹ ਕਹਿੰਦੇ ਜੀ ਤੁਸੀਂ ਵੱਡੇ ਹੋ, ਤੁਸੀਂ ਸੋਚ ਸਕਦੇ ਹੋ। ਤੁਸੀਂ ਕਹਿੰਦੇ ਇਹਦੇ ਪਿੱਛੇ ਨਾ ਕੋਈ ਸ਼ਹੀਦੀਆਂ ਦੇਣੀਆਂ ਪੈਣਗੀਆਂ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਛੋਟੀ ਉਮਰ 'ਚ ਵੀ ਉਹ ਗੁ- ਆਪਣੇ ਫਾਦਰ ਸਾਹਿਬ ਨੂੰ ਕਹਿੰਦੇ ਨੇ ਕਿ ਫਿਰ ਤੁਹਾਡੇ ਤੋਂ ਵੱਡਾ ਕੌਣ ਹੈ ਜੀ, ਸ਼ਹੀਦੀ ਤੇ ਫਿਰ ਆਪਾਂ ਨੂੰ ਦੇਣੀ ਚਾਹੀਦੀ। ਉਸ ਸੋਚ ਵਾਲੀ ਸਿੱਖ ਕਮਿਊਨਿਟੀ ਨੂੰ ਇਹਨੇ ਉਸ ਫਿਲਮ ਦੇ ਵਿੱਚ ਨੈਗੇਟਿਵ ਦਿਖਾਉਣਾ ਚਾਹਿਆ। ਨੈਗੇਟਿਵ ਦਿਖਾ ਕੇ ਉਹਨੂੰ ਜਿਹੜਾ ਹੈ ਉਹ ਨੈਰੇਟਿਵ ਰੋਲ ਦੇ ਵਿੱਚ ਰੱਖ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹ ਹੁਣ ਟੀਜ਼ਰ ਸੀ, ਟੀਜ਼ਰ 'ਚ ਤਾਂ ਪਿਛਲੇ ਉਹ ਸਿਰਫ ਦਸ ਬਾਰਾਂ ਪੰਦਰਾਂ ਸੈਕਿੰਡ ਨੇ। ਬਾਕੀ ਜੇ ਇਹ ਫਿਲਮ ਜੇ ਕਿਤੇ ਰਿਲੀਜ਼ ਹੋ ਜਾਂਦੀ ਹੈ ਜਾਂ ਕਿਤੇ ਇਹ ਚੱਲਦੀ ਹੈ, ਫਿਰ ਤਾਂ ਇਹ ਸਿੱਖਾਂ ਦਾ ਅਕਸ ਹੀ ਖਰਾਬ ਕਰ ਦੇਗੀ। ਇਸੇ ਲਈ ਅਸੀਂ ਵੀ ਆਪਣੇ ਵੱਲੋਂ ਐਫਰਟਸ ਕਰ ਰਹੇ ਹਾਂ ਵੀ ਅਸੀਂ ਇਸ ਫਿਲਮ ਨੂੰ ਰਿਲੀਜ਼ ਨਹੀਂ ਹੋਣ ਦੇਣਾ। ਹੁਣ ਕਈ ਚੈਨਲਾਂ ਨੇ ਜਾਂ ਕਈਆਂ ਗੱਲਾਂ ਦੇ ਵਿੱਚ, ਅਹ ਕਈ ਇੰਟਰਵਿਊਜ਼ ਦੇ ਵਿੱਚ ਇਹ ਗੱਲਾਂ ਵੀ ਆ ਗਈਆਂ ਵੀ ਜੀ ਤੁਸੀਂ ਸਿਨੇਮੇ ਵਾਲਿਆਂ ਨੂੰ ਜਾਂ ਉਹਨਾਂ ਨੂੰ ਤੁਸੀਂ ਧਮਕੀਆਂ ਦਿੱਤੀਆਂ ਵੀ ਹਾਂ ਬਈ ਤੁਸੀਂ ਇਹ ਜੇ ਫਿਲਮ ਚਲਾਓਗੇ ਜਾਂ ਕਰੋਗੇ। ਧਮਕੀ, ਦੇਖੋ, ਸਿੱਖ ਸਮਾਜ ਇੱਕ ਇੱਕ ਇਹੋ ਜਿਹਾ ਸਮਾਜ ਹੈ, ਸਿੱਖ ਧਰਮ ਦੇ ਵਿੱਚ ਸਾਰੇ ਹੀ ਜਿਹੜੇ ਨੇ ਉਹ ਮਰਿਆਦਿਤ ਭਾਸ਼ਾ ਦੇ ਵਿੱਚ ਹੀ ਰਹਿਣਾ ਚਾਹੁੰਦੇ ਨੇ। ਬਾਕੀ ਜੇ ਕੋਈ ਸਾਨੂੰ ਕੋਈ ਮਜਬੂਰ ਕਰ ਦੇਗਾ, ਜਦੋਂ ਕੋਈ ਸਾਡੇ ਸਿਰ ਦੇ ਉੱਤੇ ਆ ਡਿੱਗੇਗਾ, ਤੇ ਫਿਰ ਸਾਡੇ ਕੋਲੋਂ ਵੀ ਤਾਂ ਉਹਦਾ ਜਵਾਬ ਲਏਗਾ ਨਾ। ਸੋ ਅਸੀਂ ਸਾਰੇ ਹੀ ਸਿਨੇਮੇਜ਼ ਵਾਲਿਆਂ ਨੂੰ, ਉਹਨਾਂ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ, ਚਾਹੇ ਉਹ ਸਟੇਟ ਦੀ ਹੈ ਚਾਹੇ ਉਹ ਸੈਂਟਰ ਦੀ ਹੈ, ਕਿਉਂਕਿ ਇਹ ਜਿਹੜੀ ਫਿਲਮ ਇੰਡਸਟਰੀ ਹੈ ਇਹਨੂੰ ਅਹ, ਇੱਕ ਰਨ ਕਰਨ ਲਈ ਇੱਕ ਸੰਸਥਾ ਹੈ ਜਿਹੜੀ ਕਿ ਸੈਂਸਰ ਬੋਰਡ ਹੈ। ਸੈਂਸਰ ਬੋਰਡ ਜਿਹੜਾ ਹੈ, ਉਹ ਕੋਈ ਵੀ ਕਿਸੇ ਵੀ ਧਰਮ ਦੀ, ਕਿਸੇ ਲੈਂਗੁਏਜ ਦੀ, ਕਿਸੇ ਵੀ ਫਿਲਮ ਹੁੰਦੀ ਹੈ, ਉਹਨੂੰ ਉੱਥੋਂ ਉਹ ਬਾਕਾਇਦਾ ਅਪਰੂਵਲ ਲੈਣੀ ਪੈਂਦੀ ਹੈ। ਹੁਣ ਜਿਹੜਾ ਸੈਂਸਰ ਬੋਰਡ ਇੱਕ ਸੰਸਥਾ ਹੈ, ਉਹ ਸਾਡੇ ਸੂਚਨਾ ਔਰ ਪ੍ਰਸਾਰਣ ਮੰਤਰਾਲੇ ਦੇ ਅੰਡਰ ਆਉਂਦੀ। ਹੁਣ ਸੂਚਨਾ ਔਰ ਪ੍ਰਸਾਰਣ ਮੰਤਰਾਲਾ ਕੌਣ ਦੇਖ ਰਿਹਾ ਹੈ? ਉਹ ਸੈਂਟਰ ਦੀ ਸਰਕਾਰ ਦੇਖ ਰਹੀ ਹੈ। ਸੈਂਟਰ ਦੀ ਸਰਕਾਰ, ਮੋਦੀ ਸਾਹਿਬ, ਅਮਿਤ ਸ਼ਾਹ, ਰਾਜਨਾਥ, ਹੋਰ ਜਿੰਨੇ ਉਹਨਾਂ ਦੇ ਵੱਡੇ ਲੀਡਰ ਨੇ, ਉਹ ਆਪਣੀਆਂ ਜਿੰਨੀਆਂ ਵੀ ਸਪੀਚਿਸ ਹੋਣਗੀਆਂ, ਜਿੱਥੇ ਵੀ ਕਿਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਗੇ, ਕਿਤੇ ਉਹ ਜਾਣਗੇ, ਕਦੀ ਪਟਨਾ ਸਾਹਿਬ ਦੀਆਂ ਫੋਟੋਆਂ ਆਉਂਦੀਆਂ ਨੇ, ਕਦੀ ਉੱਥੇ ਉਹ ਸਪੀਚਾਂ 'ਚ ਕਹਿੰਦੇ ਨੇ ਜੀ ਅਸੀਂ ਤਾਂ ਸਿੱਖ ਧਰਮ ਦੇ ਅਸੀਂ ਰਿਣੀ ਹਾਂ, ਅਸੀਂ ਸਿੱਖ ਧਰਮ ਦੀ ਜਿਹੜੀ ਹੈ ਸ਼ਹਾਦਤ ਦਾ ਅਸੀਂ ਉਹ ਮੁੱਲ ਨਹੀਂ ਤਾਰ ਸਕਦੇ। ਹਾਂਜੀ, ਤੇ ਉਹਨਾਂ ਨੂੰ ਇਹ ਚੀਜ਼ਾਂ ਨਜ਼ਰ ਨਹੀਂ ਆ ਰਹੀਆਂ ਵੀ ਇਹ ਜੋ ਕੁਝ ਇਹ ਕੰਗਨਾ ਰਣੌਤ ਕਰ ਰਹੀ ਹੈ। ਚਲੋ ਕੰਗਨਾ ਰਣੌਤ ਇਹਨਾਂ ਨੇ ਆਪਣੇ ਟਰੈਕ ਦੇ ਵਿੱਚ ਉਹਨੂੰ ਪਹਿਲਾਂ ਹੀ ਇਹ ਇੰਸਟਰਕਸ਼ਨ ਦਿੱਤੀਆਂ, ਤੂੰ ਇਹ ਫਿਲਮ ਬਣਾ ਕੇ ਰੱਖ, ਉਸ ਤੋਂ ਬਾਅਦ ਉਹ ਐਮਪੀ ਬਣੀ। ਚਲੋ ਜੇ ਐਮਪੀ ਬਣ ਗਈ, ਅੱਜ ਉਹ ਬੀਜੇਪੀ ਦਾ ਚਿਹਰਾ ਤੇ ਹੈ ਨਾ, ਬੀਜੇਪੀ ਦੀ ਕੈਂਡੀਡੇਟ ਤੋਂ ਐਮਪੀ ਬਣੀ ਨਾ, ਤੇ ਬੀਜੇਪੀ ਉਹਨੂੰ ਰੋਕੇ ਵੀ ਅਸੀਂ ਤੇ ਸਿੱਖਾਂ ਦੇ ਲਈ ਇਹ ਸੋਚ ਰਹੇ ਹਾਂ, ਤੂੰ ਇਹ ਸਿੱਖਾਂ ਦੇ ਅਗੇਂਸਟ ਵਾਲੀ ਕਿੱਥੋਂ ਗੱਲ ਤੇ ਆ ਗਈ? ਸੈਂਟਰ ਸਰਕਾਰ ਦਾ ਇਹ ਮੁ- ਚਾਹੀਦਾ ਹੈ ਵੀ ਉਹ ਆਪ ਡਿਸੀਜਨ ਲੈਣ, ਆਪ ਉਹ ਰੋਕਣ। ਬਾਕੀ ਫਿਰ ਵੀ ਉਹ ਕਹਿੰਦੇ ਆ ਨਾ ਜੀ, ਇਹਨਾਂ ਦੇ ਕੰਨਾਂ ਤੇ ਸੂਹ ਨਹੀਂ ਜੂੰ ਨਹੀਂ ਰੰਗਣੀ, ਤੇ ਅਸੀਂ ਆਪਣਾ ਹੋਕਾ ਜਿਹੜਾ ਦੇਣਾ ਉਹ ਦੇਣਾ ਹੀ ਦੇਣਾ ਹੈ। ਹੋਕਾ ਵੀ ਦਿਆਂਗੇ ਔਰ ਪ੍ਰੈਕਟੀਕਲੀ ਰੋਡ ਦੇ ਉੱਤੇ ਬਕਾਇਦਾ ਇਹਨਾਂ ਸਿਨੇਮਿਆਂ ਦੇ ਅੱਗੇ ਐਜੀਟੇਸ਼ਨ ਵੀ ਕਰਾਂਗੇ।
ਤੁਹਾਡੇ ਵੱਲੋਂ ਐਮਬੀਡੀ ਦੇ ਵਿੱਚ ਜਾ ਕੇ ਇਸ ਦਾ ਵਿਰੋਧ ਪ੍ਰਦਰਸ਼ਨ ਕੀਤਾ ਗਿਆ, ਤਾਂ ਹੁਣ ਮਤਲਬ ਪੂਰਾ ਬਾਈਕਾਟ Punjab ਦੇ ਵਿੱਚ ਕੀਤਾ ਜਾਊਗਾ ਇਸ ਫਿਲਮ ਦਾ?
ਦੇਖੋ, ਅਸੀਂ ਜਲੰਧਰ 'ਚ ਸਿੱਖ ਤਾਲਮੇਲ ਕਮੇਟੀ ਰਨ ਕਰਦੇ ਹਾਂ, ਪਰ ਸਾਡੀ ਜਿਹੜੀ ਸਰਵੋ ਸਰਵੇ ਜਿਹੜੀ ਸਾਡੀ ਅਕਾਲ ਤਖਤ ਹੈ, ਉਹ ਸਭ ਤੋਂ ਸਰਵ ਉੱਚ ਹੈ ਸਾਡੀ ਸੰਸਥਾਨ ਹੈ।
ਜੀ
ਹੁਣ ਜਥੇਦਾਰ ਅਕਾਲ ਤਖਤ ਜਿਹੜਾ ਕਿ ਉਹਨਾਂ ਨੇ ਵੀ ਆਪਣੇ ਵੱਲੋਂ ਇਸ ਚੀਜ਼ ਦਾ ਨੋਟਿਸ ਲੈਂਦਿਆਂ ਉਹਨਾਂ ਨੇ ਵੀ ਆਪਣੇ ਵੱਲੋਂ ਆਦੇਸ਼ ਜਾਰੀ ਕਰਤਾ ਵੀ ਅਸੀਂ ਇਹ ਜਿਹੜੀ ਫਿਲਮ ਹੈ ਉਹ ਨਹੀਂ ਚੱਲਣ ਦੇਣੀ। ਉਸ ਤੋਂ ਬਾਅਦ ਸਾਡੀ ਸਿੱਖਾਂ ਦੀ ਇੱਕ ਸੰਸਥਾ ਐਸ ਜੀ ਪੀ ਸੀ, ਐਸ ਜੀ ਪੀ ਸੀ ਦੇ ਮੁਖੀ ਜਿਹੜੇ ਧਾਮੀ ਸਾਹਿਬ ਨੇ, ਉਹਨਾਂ ਨੇ ਵੀ ਇਸ ਗੱਲ ਦੇ ਉੱਤੇ ਕਰਤਾ ਵੀ ਹਾਂ ਵੀ ਅਸੀਂ ਇਹ ਫਿਲਮ ਨਹੀਂ ਚੱਲਣ ਦੇਣੀ।
ਉਹਨਾਂ ਦੇ ਵੱਲੋਂ ਜੀ ਸਟੂਡੀਓਜ਼ ਨੂੰ ਨੋਟਿਸ ਵੀ ਭੇਜਿਆ ਗਿਆ ਉਸ ਚੀਜ਼ ਨੂੰ।
ਮੈਂ ਆਪ ਜੀ ਦੀ ਗੱਲ ਨਾਲ ਸਹਿਮਤ ਹਾਂ ਵੀ ਉਹਨਾਂ ਨੇ ਜੋ ਕਾਨੂੰਨੀ ਕਾਰਵਾਈ ਹੈ ਉਹਦੀ ਵੀ ਪ੍ਰਕਿਰਿਆ ਉਹਨਾਂ ਨੇ ਚਲਾਈ ਹੈ, ਕੀਤੀ ਹੈ। ਪਰ ਮੈਂ ਨਾ ਇੱਕ ਗੱਲ ਜ਼ਰੂਰ ਆਪ ਜੀ ਦੇ ਚੈਨਲ ਦੇ ਰਾਹੀਂ ਸਾਰੇ ਵਿਊਅਰਸ ਨੂੰ ਵੀ, ਸਾਰੇ ਜਿਹੜੇ ਵੀ ਇਹਨੂੰ ਦੇਖ ਰਹੇ ਨੇ ਜਾਂ ਦੇਖਣਗੇ, ਮੈਂ ਉਹਨਾਂ ਨੂੰ ਵੀ ਇੱਕ ਗੱਲ ਕਹਿਣਾ ਚਾਹੁੰਦਾ ਵੀ ਮੈਂ ਸਿੱਖ ਹਾਂ, ਸਿੱਖ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦਾ ਜਾਂ ਸਿੱਖ ਤਾਲਮੇਲ ਕਮੇਟੀ ਰਨ ਕਰਦਾ, ਪਰ ਅਸੀਂ ਬਾਕੀ ਧਰਮਾਂ ਦਾ ਵੀ ਆਦਰ ਸਤਿਕਾਰ ਕਰਦੇ ਹਾਂ। ਮੈਂ ਇਹ ਨਹੀਂ ਚਾਹਾਂਗਾ ਵੀ ਮੈਂ ਇਕੱਲੀ ਸਿੱਖੀ ਦੀ ਹੀ ਗੱਲ ਰੱਖਾਂ, ਮੇਰੇ ਵਾਸਤੇ ਦੂਜੇ ਧਰਮ, ਕਿਉਂਕਿ ਸਾਡੇ ਗੁਰੂ ਸਾਹਿਬਾਨ ਦਾ ਜਿਹੜਾ ਸੰਦੇਸ਼ ਸੀ ਉਹ ਸਾਡੇ ਚੌ ਵਰਨਾਂ ਦੀ ਗੱਲ ਕੀਤੀ, ਉਹਨਾਂ ਨੇ ਕਿਸੇ ਨੂੰ ਵੀ ਉਹਦੇ ਤੋਂ ਵੱਖਰਿਆ ਨਹੀਂ ਕੀਤਾ, ਉਹਨਾਂ ਨੇ ਸਾਰਿਆਂ ਨੂੰ ਉਹਦੇ 'ਚ ਦੇਖੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਣਾ ਗੁਰੂ ਰਵਿਦਾਸ ਮਹਾਰਾਜ ਦੀ, ਆਪਣਾ ਹੋਰ ਜਿਹੜੇ ਕਬੀਰ ਸਾਹਿਬ ਦੀ, ਹੋਰ ਭਗਤਾਂ ਦੀ, ਬੜਿਆਂ ਦੀ, ਸਾਰਿਆਂ ਦੀ ਬਾਣੀ ਜਿਹੜੀ ਹੈ ਉਹਦੇ ਵਿੱਚ ਹੈਗੀ ਹੈ। ਤੇ ਜੇ ਕੋਈ ਗੁਰੂ ਗ੍ਰੰਥ ਸਾਹਿਬ ਨੂੰ ਨਮਸਤਕ ਹੁੰਦਾ ਹੈ, ਉਹ ਫਿਰ ਇਹ ਸੋਚ ਛੱਡ ਦੇਵੇ ਕਿ ਮੈਂ ਇਕੱਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਂ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਜਾਂ ਮੈਂ ਗੁਰੂ ਰਾਮਦਾਸ ਮਹਾਰਾਜ ਨੂੰ ਜਾਂ ਅਮਰਦਾਸ ਮਹਾਰਾਜ ਨੂੰ ਨਮਸਤਕ ਹੋ ਰਿਹਾ, ਉਹ ਓਨਾ ਹੀ ਨਮਸਤਕ ਬਾਕੀਆਂ ਨੂੰ ਵੀ ਹੋ ਰਿਹਾ। ਸਾਡੀ ਸੋਚ ਇਹ ਹੈ ਵੀ ਅਸੀਂ ਭਾਵੇਂ ਇਹ ਕਿਸੇ ਟਾਈਮ ਕੋਈ ਇਹੋ ਜਿਹਾ ਇਸ਼ੂ ਆਏ ਵੀ ਇਹ ਹਿੰਦੂ ਧਰਮ ਦੇ ਬਰਖਲਾਫ ਹੀ ਕੋਈ ਇੱਦਾਂ ਦੀ ਕੋਈ ਫਿਲਮ ਕੋਈ ਜਾਂ ਕੋਈ ਸੀਨ ਬਣਾ ਦੇ, ਜਾਂ ਕੋਈ ਗੁਰੂ ਰਵਿਦਾਸ ਮਹਾਰਾਜ ਦੇ ਬਾਰੇ ਕੋਈ ਬਣਾ ਦੇ, ਜਾਂ ਕੋਈ ਵਾਲਮੀਕ ਮਹਾਰਾਜ ਦੇ ਬਰਾਬਰ ਦੇ ਕੋਈ ਬਣਾ ਦੇ, ਜਾਂ ਕੋਈ ਇੱਥੋਂ ਤੱਕ ਵੀ ਮੈਂ ਕਹਿੰਦਾ ਵੀ ਜੇ ਕੋਈ ਮੁਸਲਮਾਨਾਂ ਦੇ ਪੈਗੰਬਰ, ਉਹਨਾਂ ਦੇ ਪੈਗੰਬਰ ਨੇ, ਜੇ ਉਹਨਾਂ ਦੇ ਅਗੇਂਸਟ ਵੀ ਜੇ ਕੋਈ ਆਪਾਂ ਇੱਦਾਂ ਦੀ ਕੋਈ ਗੱਲ ਬਣਾਵਾਂਗੇ ਜਾਂ ਕਰਾਂਗੇ, ਸਿੱਖ ਤਾਲਮੇਲ ਕਮੇਟੀ ਉਹਦਾ ਵੀ ਡਟ ਕੇ ਵਿਰੋਧ ਕਰੇਗੀ। ਅਸੀਂ ਇਹ ਫਿਲਮ ਕਿਸੇ ਹਾਲਤ 'ਚ ਵੀ ਨਹੀਂ ਚੱਲਣ ਦੇਣੀ, ਨਾ ਹੀ ਰਿਲੀਜ਼ ਹੋਣ ਦੇਣੀ।
Punjab ਦੇ ਵਿੱਚ ਸਿਰਫ ਰਿਲੀਜ਼ ਨਹੀਂ ਹੋਣ ਦੇਣੀ ਕਿ ਪੂਰੇ ਭਾਰਤ ਦੇ ਵਿੱਚ ਕਦੇ ਕਿਤੇ ਵੀ ਰਿਲੀਜ਼ ਨਹੀਂ ਹੋਣ ਦੇਣੀ?
ਦੇਖੋ, ਸਾਡੀ ਜਿਹੜੀ ਮੰਗ ਹੈ ਉਹ ਸੈਂਟਰ ਸਰਕਾਰ ਤੋਂ ਵੀ, ਉਸ ਮੰਤਰਾਲੇ ਤੋਂ ਵੀ, ਸਟੇਟ ਸਰਕਾਰ ਤੋਂ ਵੀ, ਸਾਡੀ ਮੰਗ ਤਾਂ ਇਹੀ ਹੈ ਵੀ ਹਾਂ ਵੀ ਅਸੀਂ ਇਹ ਪੂਰੀ ਵਰਲਡ 'ਚ ਵੀ ਕਿਤੇ ਵੀ ਇਹ ਨਾ ਰਿਲੀਜ਼ ਹੋਵੇ। ਬਾਕੀ ਹੁਣ ਸਟੇਟਾਂ ਹੋਰ ਹੈ ਜਾਂ ਸੈਂਟਰ ਦੀ ਸੋਚ ਹੋਰ ਹੈ ਜਾਂ ਕੀ ਹੈ, ਉਹ ਸਾਨੂੰ ਕਿੰਨਾ ਕੁ ਕਿੱਥੇ ਕੁ ਉਹ ਰੱਖਣਾ ਚਾਹੁੰਦੇ ਨੇ, ਇੱਕ ਪਾਸੇ ਇੱਕ ਮੇਰਾ ਹੀ ਚਿਹਰਾ ਹੈ, ਮੈਂ ਇੱਕ ਪਾਸੇ ਕਹਿੰਦਾ ਵੀ ਮੈਂ ਸਿੱਖਾਂ ਦਾ ਅਹਿਸਾਨ ਨਹੀਂ ਲਾਹ ਸਕਦਾ, ਸਿੱਖ ਕੌਮ ਨੇ ਸਾਡੇ ਵਾਸਤੇ, ਸਾਡੇ ਗੁਰੂ ਸਾਹਿਬਾਨ ਵਾਸਤੇ ਬਹੁਤ ਕੁਝ ਕੀਤਾ। ਦੂਜੇ ਪਾਸੇ ਉਹੀ ਚਿਹਰਾ ਉਹ ਇਹੋ ਜਿਹਿਆਂ ਨੂੰ ਥਾਪੜੀ ਦੇ ਦੇ ਵੀ ਹਾਂ ਵੀ ਕੋਈ ਗੱਲ ਨਹੀਂ, ਤੂੰ ਇਹ ਕਰਦੀ ਰਹਿ ਜਾਂ ਜੇ ਉਹ, ਫਿਰ ਉਹ ਬੰਦੇ ਨੈਗੇਟਿਵ ਨੇ, ਫਿਰ ਉਹ ਬੰਦੇ ਗਲਤ ਨੇ। ਚਾਹੇ ਉਹ ਪ੍ਰਧਾਨ ਮੰਤਰੀ ਹੋਵੇ, ਚਾਹੇ ਉਹ ਕੋਈ ਉਹਨਾਂ ਦਾ ਹੋਰ ਰਿਪਰੈਜ਼ੈਂਟੇਟਿਵ ਹੋਵੇ, ਉਹਨਾਂ ਨੂੰ ਸਾਰੇ ਸਮੁਦਾਇਆਂ ਦਾ, ਸਾਰੇ ਧਰਮਾਂ ਦਾ ਇੱਜ਼ਤ ਮਾਣ ਕਰਨਾ ਚਾਹੀਦਾ। ਬਾਕੀ ਅਸੀਂ ਆਪਣੇ ਵੱਲੋਂ ਸਾਰੇ ਪਾਸੇ ਮੈਸੇਜ ਵੀ ਕਰਤੇ ਨੇ, ਹਰ ਜ਼ਿਲ੍ਹੇ ਤੇ ਹਰ ਸਟੇਟ 'ਚ ਜਿੱਥੇ ਵੀ ਸਿੱਖ ਵਸ ਰਿਹਾ, ਜਿੱਥੇ ਵੀ ਸਾਡੇ ਸੋਚ ਨਾਲ ਲੋਕੀ ਸਹਿਮਤ ਨੇ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੀ ਐਜੀਟੇਸ਼ਨ ਉੱਥੋਂ ਉੱਥੋਂ ਆਪਣੇ ਆਪਣੇ ਜਿਹੜੇ ਰੋਸ ਹੈ ਉਹਨੂੰ ਦਰਜ ਜ਼ਰੂਰ ਕਰਾਓ। ਬਾਕੀ ਆਉਣ ਵਾਲਾ ਸਮਾਂ ਦੱਸੇਗਾ ਵੀ ਹਾਂ ਵੀ ਇਸ ਗੱਲ ਤੇ ਕਿੰਨਾ ਕੁ ਪਹਿਰਾ ਦਿੱਤਾ ਜਾ ਸਕਦਾ।
ਜੇਕਰ ਇਸ ਤਰ੍ਹਾਂ ਹੋਵੇ ਵੀ Punjab ਦੇ ਵਿੱਚ ਐਮਰਜੈਂਸੀ ਫਿਲਮ ਨਾ ਰਿਲੀਜ਼ ਹੋਵੇ ਪਰ ਬਾਕੀ ਇੰਡੀਆ ਦੇ ਵਿੱਚ ਹੋ ਜਾਵੇ, ਤਾਂ ਲੱਗਦਾ ਕਿ ਹਿੰਦੂ ਸਿੱਖ ਦੇ ਜਿਹੜੇ ਉਹ ਰਿਸ਼ਤੇ ਨੇ ਉਹਨਾਂ ਦੇ ਵਿੱਚ ਵਿਗਾੜ ਪੈ ਜਾਊਗਾ?
ਬਹੁਤ ਵੱਡਾ ਵਿਗਾੜ ਪਾਉਣ ਦੀ ਕੋਸ਼ਿਸ਼ ਹੈ। ਇਹ ਬਕਾਇਦਾ ਇੱਕ ਤਰ੍ਹਾਂ ਦਾ ਦੇਸ਼ ਦੇ ਉਲਟ ਵਾਲਾ ਇੱਕ ਅਟੈਂਪਟ ਹੈ, ਇਹਨੂੰ ਦੇਸ਼ ਧਰੋਹ ਕਿਹਾ ਜਾ ਸਕਦਾ ਹੈ। ਇਹ ਕਿਸੇ ਵੀ ਦੋ ਸਮੁਦਾਇਆਂ ਨੂੰ ਤੁਸੀਂ ਇੱਕ ਦੂਜੇ ਦੇ ਬਰਖਲਾਫ ਲੜਾਉਣਾ ਚਾਹੁੰਦੇ ਹੋ, ਜਾਂ ਤੁਸੀਂ ਕੋਈ ਇਹੋ ਜਿਹਾ ਫਿਲਮਾਉਂਦੇ ਹੋ ਵੀ ਇੱਕ ਸਮੁਦਾਇ ਨੂੰ ਨੈਗੇਟਿਵ ਦਿਖਾ ਕੇ ਤੇ ਦੂਜਿਆਂ ਦੇ ਅੰਦਰ ਤੁਸੀਂ ਮਨਾਂ 'ਚ ਜ਼ਹਿਰ ਭਰੋਗੇ, ਤੇ ਤੁਸੀਂ ਬਿਲਕੁਲ ਦੇਸ਼ ਨੂੰ ਤੋੜਨ ਵਾਲੀ ਗੱਲ ਸੋਚ ਰਹੇ ਹੋ। ਉਹ ਦੇਸ਼ ਧਰੋਹ ਵਾਲਾ ਕੰਮ ਹੈ। ਮੈਂ ਤੁਹਾਡੇ ਚੈਨਲ ਦੇ ਰਾਹੀਂ ਸਰਕਾਰ ਤੱਕਰ, ਸੈਂਟਰ ਦੀ ਸਰਕਾਰ ਤੱਕਰ, ਸਟੇਟ ਦੀ ਸਰਕਾਰ ਤੱਕਰ ਮੈਂ ਇੱਕ ਆਪਣੇ ਵੱਲੋਂ ਮੰਗ ਕਰਦਾ ਕਿ ਇਸ ਬੀਬੀ ਦੇ ਉੱਤੇ ਦੇਸ਼ ਧਰੋਹ ਦਾ ਪਰਚਾ ਜਿਹੜਾ ਉਹ ਜ਼ਰੂਰ ਦਰਜ ਕੀਤਾ ਜਾਏ।
ਜਿੱਦਾਂ ਗੱਲ ਕਰੀਏ ਹੋਰ ਵੀ ਕਈ ਘਟਨਾਵਾਂ Punjab ਦੇ ਵਿੱਚ ਹੋਈਆਂ ਨੇ, ਜਿੱਦਾਂ ਕਿ ਆਪਾਂ ਕਹਿ ਲਈਏ ਜਿਹੜੀ ਉਹ ਆਪਣੀ ਬੀਬੀ ਸੀ ਚੰਡੀਗੜ੍ਹ ਦੇ ਵਿੱਚ, ਉਸ ਨੂੰ ਲੈ ਕੇ ਵੀ ਕੰਗਨਾ ਰਣੌਤ ਦਾ ਬਿਆਨ ਆਇਆ, ਫਿਰ Punjab ਦੇ ਸਿੰਗਰਸ ਹੁੰਦੇ ਨੇ ਉਸ ਨੂੰ ਲੈ ਕੇ ਵੀ ਕੰਗਨਾ ਰਣੌਤ ਦੇ ਬਿਆਨ ਸਾਹਮਣੇ ਆ ਰਹੇ ਨੇ, ਤੇ ਹੁਣ ਐਮਰਜੈਂਸੀ ਫਿਲਮ ਇੱਕ ਹੋਰ ਵੱਡਾ ਵਾਰ ਜਿਹੜਾ ਕੀਤਾ ਗਿਆ, ਜਿਸ ਦੇ ਵਿੱਚ ਸੰਤ ਜਰਨੈਲ ਭਿੰਡਰਾਂ ਸਿੰਘ ਵਾਲੇ ਦੀ ਉਹ ਤਸਵੀਰ ਜਿਹੜੀ ਦਿਖਾਈ ਗਈ ਹੈ, ਉਸ ਨੂੰ ਲੈ ਕੇ ਕੀ ਲੱਗਦਾ Punjab ਦੇ ਵਿੱਚ ਸਥਿਤੀ ਜੇਕਰ ਇਹ ਫਿਲਮ ਰਿਲੀਜ਼ ਹੋ ਗਈ ਤਾਂ ਹੋਰ ਬੱਤ ਨਾਲੋਂ ਬੱਦਰ ਹੋ ਸਕਦੀ ਹੈ? ਕਿਉਂਕਿ ਪਹਿਲਾਂ ਹੀ Punjab ਦੇ ਵਿੱਚ ਥੋੜੀ ਕਾਨੂੰਨ ਵਿਵਸਥਾ ਡਗਮਗਾਈ ਹੋਈ ਹੈ, Punjab ਦੀ ਸਥਿਤੀ ਵਿਗੜਨ ਵਿਗੜ ਰਹੀ ਹੈ, ਤੇ ਇਸ ਦੇ ਨਾਲ ਕੀ ਲੱਗਦਾ ਹੋਰ ਵਿਗੜ ਜੂਗੀ?
ਤੁਸੀਂ ਇਤਿਹਾਸ ਨੂੰ ਇੱਕ ਵਾਰੀ ਕਿਤੇ ਪੜ੍ਹ ਕੇ ਦੇਖੋ ਜਾਂ ਇਤਿਹਾਸ ਬਾਰੇ ਕਿਤੇ ਜਾਣਕਾਰੀ ਕਿਸੇ ਬੁੱਧੀਜੀਵੀ ਕੋਲ ਲੈ ਕੇ ਵੇਖੋ, ਜਿਸ ਵੀ ਸ਼ਖਸ ਨੇ ਸਿੱਖ ਧਰਮ ਦੇ ਨਾਲ ਜਾਂ ਸਿੱਖ ਸਾਡੀ ਮਰਿਆਦਾ ਦੇ ਨਾਲ ਜਾਂ ਸਾਡੇ ਗੁਰੂ ਸਾਹਿਬਾਨ ਬਾਰੇ ਜਾਂ ਸਾਡੇ ਗੁਰੂ ਘਰਾਂ ਤੱਕਰ ਜਿੰਨੇ ਵੀ, ਚਾਹੇ ਉਹ ਮੱਸਾ ਰੰਗੜ ਸੀ, ਮੱਸੇ ਰੰਗੜ ਤੋਂ ਸ਼ੁਰੂ ਹੋ ਜਾਓ ਅਖੀਰ ਤੱਕਰ ਹੋਰ ਜਿਹੜੇ ਜਿਹੜੇ ਮੁਗਲ ਆਏ ਜਾਂ ਹੋਰ ਜਿਹੜੇ ਜਿਹੜੇ ਇੱਥੋਂ ਤੱਕਰ ਕੀ ਹੈ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜਿਹਨੇ ਕਿ ਦਰਬਾਰ ਸਾਹਿਬ ਤੇ ਅਟੈਕ ਕਰਾਇਆ ਜਾਂ ਜੇ ਉਹ, ਤੇ ਉਹਨੂੰ ਫਿਰ ਸਿੱਖਾਂ ਨੇ ਨਾ ਉਹਦਾ ਜਵਾਬ ਪੂਰਾ ਢੁਕਵਾਂ ਬਣਾ ਕੇ ਦਿੱਤਾ। ਅੱਜ ਤੱਕਰ ਉਸ ਚੀਜ਼ ਤੋਂ ਕੋਈ ਬਚ ਨਹੀਂ ਸਕਿਆ ਤੇ ਬਚਣਾ ਇਹਨੇ ਵੀ ਨਹੀਂ।
ਜੋ ਕੁਝ ਇਹ ਕਰਨ ਜਾ ਰਹੀ ਹੈ ਨਾ, ਜੋ ਕੁਝ ਇਹ ਕਰ ਰਹੀ ਹੈ, ਜੋ ਇਹਦੇ ਮਨ 'ਚ ਇੱਕ ਉਹ ਜ਼ਹਿਰ ਭਰਿਆ ਹੋਇਆ ਹੈ, ਇਸ ਜ਼ਹਿਰ ਨੂੰ ਇਹ ਜਿਉਂ-ਜਿਉਂ ਆਪਣੇ ਮੂੰਹ ਚੋਂ ਕੱਢ ਰਹੀ ਹੈ ਨਾ, ਇਹ ਸਮਝ ਲਓ ਵੀ ਆਪਣੀ ਇੱਕ ਬਹੁਤ ਵੱਡੀ ਸਜ਼ਾ ਨੂੰ ਨਾ ਇਹ ਬੁਲਾ ਰਹੀ ਹੈ। ਔਰ ਉਹ ਸਜ਼ਾ ਸਿੱਖ ਇਤਿਹਾਸ ਦੇ ਵਿੱਚ ਇਹ ਸਾਡੇ ਨਾਲ ਸਮਝ ਲਓ ਵੀ ਇੱਕ ਲਿਖੀ ਹੈ ਵੀ ਸਾਡੇ ਸਿੱਖਾਂ ਦੇ ਖੂਨ ਦੇ ਅੰਦਰ ਹੀ ਹੈ ਇਹ ਗੱਲ ਵੀ ਅੱਜ ਤੱਕਰ ਜਿਨ੍ਹਾਂ ਨੇ ਵੀ ਧਰਮ ਦੇ ਉੱਤੇ ਜਾਂ ਸਿੱਖਾਂ ਉੱਤੇ ਜਾਂ ਸਿੱਖੀ ਦੇ ਉੱਤੇ ਇਹੋ ਜਿਹਾ ਕੁਝ ਕੀਤਾ ਨਾ, ਉਹਦਾ ਮੁੱਲ ਫਿਰ ਜ਼ਰੂਰ ਪਾ ਕੇ ਮੋੜਿਆ ਉਹਨੂੰ। ਇਹਨੂੰ ਅਗਾਹ ਹੋ ਜਾਣਾ ਚਾਹੀਦਾ ਵੀ ਮੈਂ ਕਿਹੜੇ ਧਰਮ ਦੇ ਨਾਲ ਤੇ ਕਿਹੜੀਆਂ ਸਿੱਖ ਕੌਮ ਦੇ ਨਾਲ ਮੈਂ ਇਹੋ ਜਿਹੇ ਪੰਗੇ ਲੈ ਰਹੀ ਹਾਂ। ਜਿੰਨੇ ਵੀ ਪੰਗਾ ਲਿਆ ਨਾ, ਉਹ ਅੱਜ ਤੱਕ ਬਚਿਆ ਨਹੀਂ, ਬਚਣਾ ਇਹਨੇ ਵੀ ਨਹੀਂ ਜੀ। ਇਹ ਵੀ ਮੈਂ ਤੁਹਾਨੂੰ ਦੱਸਦਾ, ਇਹਨੂੰ ਅਕਲ ਆ ਜਾਣੀ ਚਾਹੀਦੀ ਹੈ ਇਸ ਗੱਲ ਤੋਂ।
ਜੇ ਗੱਲ ਕਰੀਏ ਹੁਣ ਇਸ ਵਕਤ ਸੰਗਤਾਂ, ਸਿੱਖ ਸੰਗਤ, ਉਹਨਾਂ ਦੇ ਵੱਲੋਂ ਤਾਂ ਪਹਿਲਾਂ ਹੀ ਇਸ ਫਿਲਮ ਦਾ ਬਾਈਕਾਟ ਕੀਤਾ ਜਾ ਰਿਹਾ ਹੈ, ਪਰ ਬਾਕੀ ਹੋਰ ਧਰਮਾਂ ਦੇ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਦੇਖੋ, ਤੁਸੀਂ ਅਪੀਲ ਦੀ ਗੱਲ ਕਰ ਰਹੇ ਹੋ, ਮੈਨੂੰ ਦੋ ਦਿਨ ਤੋਂ ਇੰਨੇ ਕੁ ਬਾਕੀ ਹੋਰ ਧਰਮਾਂ ਦੇ ਫੋਨ ਔਰ ਮੈਸੇਜਿਸ ਆ ਰਹੇ ਨੇ ਕਿ ਉਹ ਸਾਰੇ ਦੇ ਸਾਰੇ ਇਹਨੂੰ ਗਲਤ ਕਹਿ ਰਹੇ ਨੇ ਵੀ ਇਹ ਬੀਜੇਪੀ ਦੀ ਐਮਪੀ ਤੇ ਜ਼ਰੂਰ ਹੈ, ਪਰ ਇਹਦਾ ਫਿਲਮ ਦੀ ਨਾਲ ਜਾਂ ਇਹਦੀ ਸੋਚ ਨਾਲ ਜਾਂ ਇਹ ਜੋ ਬੋਲਦੀ ਏ, ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਸਾਡਾ ਇਹਦੇ ਨਾਲ ਇੱਕ ਪੈਸੇ ਦਾ ਵੀ ਕਿਤੇ ਕੋਈ ਸਾਂਝ ਵਾਲੀ ਗੱਲ ਨਹੀਂ ਹੈ। ਹੁਣ ਇਸ ਤੋਂ ਇਲਾਵਾ ਤੇ ਮੈਂ ਕਹਿੰਦਾ ਜੀ ਕੁਝ ਹੋਰ ਨਹੀਂ ਕਿਹਾ ਜਾ ਸਕਦਾ ਵੀ ਜਦੋਂ ਬਾਕੀ ਧਰਮਾਂ ਦੇ ਲੋਕ ਵੀ ਇਹ ਗੱਲ ਮੰਨ ਰਹੇ ਨੇ ਵੀ ਇਹ ਗਲਤ ਹੈ, ਤੇ ਫਿਰ ਇਹਨੂੰ ਅਕਲ ਆ ਜਾਣੀ ਚਾਹੀਦੀ ਹੈ।
ਧੰਨਵਾਦ ਸਰ। ਤੇ ਇਹ ਅਸੀਂ ਗੱਲ ਤੇ ਇਹ ਅਸੀਂ ਗੱਲਬਾਤ ਕੀਤੀ ਸਿੱਖ ਤਾਲਮੇਲ ਕਮੇਟੀ ਦੇ ਪ੍ਰਧਾਨ ਜੀ ਨਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਫਿਲਮ ਨੂੰ ਹੁਣ ਜਿਹੜਾ ਰਿਲੀਜ਼ ਨਹੀਂ ਹੋਣ ਦਿੱਤਾ ਜਾਵੇਗਾ, ਕਿਉਂਕਿ ਜੇਕਰ ਇਹ ਰਿਲੀਜ਼ ਹੁੰਦੀ ਹੈ ਤਾਂ ਇੱਕ ਬਹੁਤ ਵੱਡਾ ਵਿਗਾੜ ਜਿਹੜਾ ਦੋ ਧਰਮਾਂ ਦੇ ਵਿੱਚ ਪੈ ਜਾਵੇਗਾ। ਤੇ ਨਾਲ ਹੀ ਇਹਨਾਂ ਦੇ ਵੱਲੋਂ ਅਪੀਲ ਵੀ ਕੀਤੀ ਗਈ ਹੈ ਕਿ ਲਗਾਤਾਰ ਇਸ ਚੀਜ਼ ਨੂੰ ਲੈ ਕੇ ਹੋਰ ਜਿਹੜੇ ਰੋਸ ਪ੍ਰਦਰਸ਼ਨ ਕਰਨ ਦੀ ਲੋੜ ਹੈ, ਤਾਂ ਕਿ ਇਹ ਸੈਂਟਰ ਸਰਕਾਰ ਤੱਕ ਗੱਲ ਪਹੁੰਚ ਸਕੇ ਕਿ ਇਹ ਫਿਲਮ ਜਿਹੜੀ ਹੈ ਉਹ ਸਿੱਖ ਧਰਮ ਦੇ ਲਈ ਹਿੱਤ ਦੇ ਵਿੱਚ ਨਹੀਂ ਹੈ, ਸਿੱਖਾਂ ਵਿਰੋਧੀ ਇਹ ਜਿਹੜੀ ਫਿਲਮ ਹੈ। ਕੈਮਰਾ ਪਰਸਨ ਅਭੀ ਦੇ ਨਾਲ ਮੈਂ ਕੀਮਤ, JBD TV Jalandhar.